ਇਹਦਾ ਬਾਈ ਖੁਰ ਦਾ ਕੰਮ ਹੋਇਆ ਵਾ ਤੇ ਹੁਣ ਪੱਟੀ ਜੀ ਪੱਟਦੇ ਆ, ਉਹ ਪੱਟੀ। ਲਓ ਜੀ ਬਾਈ, ਆਹ ਮਸ਼ੀਨ ਆ, ਇਹ ਉੱਪਰ ਤੇ ਹੀ ਚੱਲਦੀ ਸਾਰੀ। ਬੰਦਾ ਉੱਪਰ ਖੜਾ, ਉੱਪਰ ਦੇ ਆਪਰੇਟ ਕਰ ਰਿਹਾ ਸਾਰੀ। ਜਿੱਦਾਂ ਉੱਪਰ ਉੱਚਾ ਚੜ੍ਹਨਾ ਇਹਨੇ, ਉੱਥੇ ਪਾਸੇ ਆ ਸਾਰੀ, ਉੱਥੀ ਤੇ ਆਪਰੇਟ ਹੋ ਰਹੀ ਆ। ਜੇ ਸੜਕ 'ਤੇ ਲੈ ਕੇ ਜਾਣੀ ਤਾਂ ਉਹ ਪਿੱਛੇ ਪਾ ਕੇ ਲੈ ਕੇ ਜਾਣੀ ਪੈਣੀ ਗੱਡੀ ਨੂੰ। ਉਹ ਉਤਰਿਆ ਆ ਉੱਪਰ ਤੇ ਹੀ ਆਪਰੇਟ ਹੋ ਰਹੀ ਬਾਈ, ਸਾਰੀ ਚੱਲਦੀ ਹੈ। ਉਹ ਆ ਗਿਆ ਬਾਈ ਘੋੜਾ, ਜਿਹਦੇ ਪਰ ਲੱਦ ਕੇ ਚਾਨਣਾ ਜਿਹਾ ਪੈਂਦਾ ਥੋੜਾ ਜਿਹਾ। ਆਹ ਆ ਗਿਆ ਸ਼ਾਮਾਂ ਜੀ, ਇਹਦੇ ਪਰ ਲੱਦੇ ਹੋਏ ਆ, ਮੈਨੂੰ ਲੱਗਦਾ ਲੱਦਣੇ ਹੋਏ ਆ। ਇਹ ਵੀ ਦੋ ਲੱਦੇ ਹੋਏ ਇਹਦੇ ਨਾਲ ਦੇ, ਨੀਲੀ ਤੇ ਸੰਤਰੀ ਜਿਹੀ ਰੰਗ ਦੇ। ਆਹ ਲੱਦੀਆਂ ਹੋਈਆਂ ਬਾਈ ਉਹ। ਆਹ ਵੇਖੋ ਚੱਲਦੀ ਹੋਈ ਉੱਪਰ ਤੇ ਹੀ ਚਾਰੇ ਟਾਇਰ ਘੁੰਮਦੇ। ਗੜਾਈ ਗੜੂਈ ਦੇ ਉੱਪਰ ਤੇ ਹੀ ਹੋ ਰਹੀ ਹੈ। ਉੱਪਰ ਖੜ ਕੇ ਹੀ ਬੰਦਾ ਜਿੱਥੇ ਮਰਜ਼ੀ ਸੈੱਟ ਕਰੀ ਜਾਵੇ ਆਪਣੇ ਹਿਸਾਬ ਨਾਲ, ਜਿੱਧਰ ਨੂੰ ਮਰਜ਼ੀ ਘੁਮਾਉਣੀ ਆ। ਉਹ ਮਸ਼ੀਨਾਂ ਵਾਂਗੂ ਉੱਪਰਲਾ ਪਾਸਾ ਅਲੱਗ ਘੁੰਮਦਾ ਇਹਦਾ, ਜਿਹੜਾ ਉਹ ਉੱਪਰਲਾ ਗੋਲ। ਵਧੀਆ ਜੁਗਾੜਮੈਂਟ ਆ ਬਾਈ। ਲੋ ਬਈ, ਹਰਜੀਤ ਆਇਆ ਵਾ ਸ਼ਾਪਿੰਗ ਕਰਨ। ਹਰਜੀਤ ਨੇ ਇਹਦੇ ਉਹ ਬੋਲਣ ਲੱਗ ਪਏ ਬੈਰਿੰਗ। ਹਰਜੀਤ ਆ ਵੀ ਬੋਲਦੀ ਆ ਬੈਰਿੰਗ, ਟਰਾਲੀ ਹੋਰ ਲੈ ਲਈਏ ਇੱਕ।
ਹਾਂ, ਉਹ ਲੋਡ ਜ਼ਿਆਦਾ ਪਾਈ ਜਾਂਦੇ ਨੇ ਪਰ ਹੁਣ।
ਹਿੱਸਾ ਬੋਲਣ ਲੱਗ ਗਿਆ ਇਹਦਾ।
ਤੈਨੂੰ ਮੈਂ ਕਹਿੰਦਾ ਦੂਜੀ ਲੈ ਲਾ ਵੱਡੀ।
ਹੈਂ?
ਤੈਨੂੰ ਕਹਿੰਦਾ ਵੱਡੀ ਲੈ ਲਾ।
ਬਹੁਤ ਆ, ਮੈਨੂੰ ਤਾਂ ਇਹਦਾ ਵੀ ਥੋੜਾ ਹੀ ਸਮਾਨ ਲੈਣਾ।
ਮੈਂ ਕਹਿੰਦਾ ਐਕਸਲ ਬਣ ਦੇਣਾ ਉਹਦਾ।
ਐਕਸਲ ਬੈਰਿੰਗ ਫੁੱਟਣ ਆਈ ਗੱਲ, ਗੋਲੀਆਂ ਜਿਹੀਆਂ ਖਿੜਦੀਆਂ। ਸਾਹਿਬ ਜੀ ਦਾ ਟਰਾਲੇ ਵਾਂਗੂ ਬੁੱਧੀ ਹੋਣਾ ਇਹਦੇ ਹਲੇ।
ਪਿੱਛੇ ਗਾਈ ਵੀ ਕਹਿੰਦੇ ਆ।
ਸਾਹਿਬ ਜੀ ਦੇ ਟਰਾਲੇ ਵਾਂਗੂ ਹੋਰ ਹਿੱਸਾ ਹਿੱਸਾ ਨਿਕਲ ਜਾਣਾ ਇਹਦਾ। ਆਪਾਂ ਨੇ ਉਹਦੇ ਪਰ ਉਹਨੂੰ ਲੜੀ ਫਿਰੇ। ਚਲੋ, ਇਹ ਆ ਬਾਈ ਕਨਾਡ ਮਾਰਕੀਟ।
ਲੋ ਬਈ, ਇਹ ਕਰਨ ਲੱਗਿਆ ਸਫਾਈ। ਇਹਦੇ ਬੱਚੀਆਂ ਰੱਖਦੇ ਆ ਦਸ ਦਿਨ। ਉਹ ਦੇਖੋ ਪਾਲੀਆ ਪਿਆ ਹੇਠਾਂ, ਉਹ ਸਾਫ਼ ਕਰਨਾ। ਲੋ ਜੀ ਬਾਈ, ਗਏ ਨੇ ਦਿੱਤੇ ਦੋ ਬੱਚੇ, ਦੋਨੋਂ ਡੈੱਡ। ਲੋ ਬਈ, ਐਹਣ ਪੈ ਰਹੀ ਆ, ਗੋਲੇ ਕਹਿੰਦੇ ਇਹਨੂੰ ਆਪਣਾ। ਕਾਫੀ ਮੋਟੀ ਪੈ ਰਹੀ ਆ, ਵਿੱਚ ਵਿੱਚ ਗਿਰਦੀ ਆ। ਗੱਡੀਆਂ ਗੁੱਡੀਆਂ ਸਾਰੇ ਬਈ ਅੰਦਰ ਕਰ ਲਏ ਸੀ ਤੇ ਸੁੱਟਣੇ ਦੇ। ਹੁਣ ਜ਼ਿਆਦਾ ਹੀ ਗਿਰਦੀ ਆ। ਆ ਟੀਨਾਂ ਪਰ ਪੂਰੀ ਆਵਾਜ਼ ਆਉਣੀ ਆ। ਮੌਸਮ ਵੀ ਖਾਸੇ ਦਿਨ ਦਾ ਖਰਾਬ ਹੋਇਆ ਵਾ ਤਾਂ। ਪਹਿਲਾਂ ਬਰੇਸ਼ੀਆ 'ਚ ਪਈ ਆ ਬਾਈ ਬਰਫ ਐਹਣ ਏਦਾਂ, ਤੇ ਹੁਣ ਫਾਰਮਾਂ 'ਚ ਪੈ ਰਹੀ ਆ। ਦੇਖ ਲਓ ਕਿਹੜੇ ਹਿਸਾਬ ਨਾਲ ਪਈ ਆ। ਤਾਂ ਸੁੱਕੀ ਉਹ ਪੈ ਰਹੀ ਬਾਈ, ਗੋਹੇ ਕਰਕੇ ਨਹੀਂ ਪਤਾ ਲੱਗਦਾ ਉਰੇ। ਜਾਣੀ ਐਹਣ ਬਾਈ ਕਾਫੀ ਪੈ ਰਹੀ ਹੈ। ਉਰੇ ਗੋਹਾ ਜ਼ਿਆਦਾ ਤਾਂ ਨਹੀਂ ਪਤਾ ਲੱਗਦਾ।
ਲੋ ਜੀ ਬਾਈ, ਸਾਢੇ ਪੰਜ ਵਜੇ ਦਾ ਟਾਈਮ ਆ ਸਵੇਰ ਦਾ, ਤੇ ਇੱਧਰ ਆ ਲੱਗੀਆਂ ਵੀਆਂ ਟਿਊਬਾਂ ਪੁਰਾਣਾ, ਤੇ ਉਧਰਲੇ ਪਾਸੇ ਦੇਖੋ ਦਿਨ ਚੜਾਇਆ, ਤੇ ਥੋੜਾ ਥੋੜਾ ਹਨੇਰਾ, ਮੂੰਹ ਹਨੇਰਾ ਜਿਹਾ ਕਹਿ ਦਿੰਦਾ ਜਿਹਨੂੰ ਆਪਾਂ ਪੰਜਾਬੀ। ਤੇ ਆਹ ਦੇਖੋ ਸ਼ੈੱਡ 'ਚ ਬਾਈ ਐਲਈਡੀਆਂ ਲੱਗੀਆਂ ਵੀਆਂ, ਹਾਂ ਦਿਨ ਚੜਾਇਆ ਵਾ ਪੂਰਾ। ਨਵਾਂ ਸ਼ੈੱਡ ਬਾਈ ਜਿਹੜਾ ਤਿਆਰ ਕਰਿਆ। ਲੋ ਬਾਈ ਜਿਹੜੀ ਆ ਪੀਲਾ ਜਿਹਾ ਟਰੱਕ ਆਇਆ ਬਾਈ, ਇਹ ਆਇਆ ਮਰਚੈਲੋ ਵਾਲਾ, ਜਾਣੀ ਜਿੱਥੇ ਵੱਢਣੇ ਜਾਣੀਆਂ। ਉਹ ਪੰਜ ਨਗ ਚੜਾਉਣੇ ਵੱਢਣੇ ਨੇ, ਇਹਦੇ ਵਿੱਚ ਵੱਢਣੇ ਵਾਲੇ ਇਕੱਠੇ ਕਰ ਲਾਉਂਦੇ। ਪੰਜ ਗਏ ਜਾਣੀਆਂ ਉਹ ਵੀ ਵੱਢਣੇ ਨੇ। ਆਹ ਟਰੱਕ 'ਚ ਪਿਲੇ ਜੀ ਲੱਗ ਗਏ ਚੜ੍ਹਨ। ਇਹਨਾਂ ਨੇ ਬਦਲ ਦੇਣੀ ਜੂਨੀ ਹੁਣ ਇਹਨਾਂ ਨੇ। ਚੜ੍ਹ ਗਈਆਂ ਚੜ੍ਹ ਗਈਆਂ। ਮਰਚੈਲੋ ਗਈਆਂ ਵੱਢਣੇ ਬਾਈ, ਪੰਜ ਗਏ ਆ। ਮਹੀਨੇ ਚ ਨੂੰ ਦੋ ਕੁ ਵਾਰ ਜਾਂਦੀਆਂ, ਅੱਜ ਪੰਜ ਗਈਆਂ। ਹੁਣ ਆਉਂਗੇ ਪੀਜ਼ਿਆਂ ਪਰ ਬਣ ਕੇ, ਹੋਰ ਬਹੁਤ ਆਈਟਮਾਂ ਬਾਈ ਬਣਾਉਂਦੇ, ਕੱਲੀ ਕੱਲੀ ਚੀਜ਼ ਅਲੱਗ ਕਰ ਲੈਂਦੇ ਆ ਮੀਟ ਦੀ। ਲੋ ਬਾਈ ਇਹ ਆਹ ਸੁੱਕ ਵਿਛਾਉਣੇ ਵਾਲੀ ਹਿੱਟ ਮਸ਼ੀਨ, ਆਓ ਦੇਖੋ ਗੇਰ ਤੇ ਆਹ ਵਿੱਚ ਮਾਰੀ ਬਾਈ ਨੇ ਮਿੱਟੀ ਆ, ਗੋਹਾ ਹੀ ਚਕਾਇਆ ਵਾ ਹੈ ਤਾਂ। ਉਹ ਦੇਖੋ ਮਾਰਦੇ ਜਾਂਦੇ। ਆਪਣੇ ਵੀ ਰੇਹ ਰੂ ਖਣਾਉਣਾ ਹੋਵੇ, ਮੈਂ ਕਹਿੰਦਾ ਬਹੁਤ ਵਧੀਆ ਚੀਜ਼ ਹੈ। ਉਹ ਜਾਂਦੀ ਗੇਰ ਦੀ, ਇੱਧਰ ਖਾਲੀ ਆ, ਫਿਰ ਇੱਧਰ ਪਾਉਣ ਲੱਗ ਗਿਆ, ਇੱਧਰ ਗਿਆ ਜਾਂ ਅੰਦਰ ਚਲੇ ਗਈਆਂ, ਫਿਰ ਇੱਧਰਲੇ ਪਾਸੇ ਪਾਉਣ ਲੱਗ ਜਾਣਾ ਇਹਨੇ। ਬਾਕੀ ਆਪਣਾ ਵੀ ਫੱਟਾ ਚੱਕ ਹੋ ਗਿਆ, ਗਏ ਲੈ ਕੇ ਚੱਲੀਏ ਅੰਦਰ। ਤੇ ਆਹ ਦੇਖ ਲਓ ਖਾਲੀ ਹੋ ਗਈ ਬਈ, ਇੱਕ ਮਿੰਟ ਚ ਖਾਲੀ ਹੋ ਜਾਂਦੀ ਆ। ਜੇਸੀਬੀ ਮਸ਼ੀਨ ਕਹਿੰਦੇ ਬਾਈ ਇਹਨੂੰ, ਵਧੀਆ ਚੀਜ਼ ਆ। ਐ ਪੂਰੀ ਪੂਰੀ ਜਗ੍ਹਾ ਛੱਡੀ ਵੀ ਆ ਵਿੱਚ, ਦਬੱਲੇ ਪੇ ਪਾਈ ਜਾਂਦਾ ਹੈ ਇਹਦੇ ਨਾਲ ਸੁੱਕਾ।
ਲੋ ਜੀ ਬਾਈ, ਅੱਜ ਆਏ ਹੋਏ ਆ ਫਾਰਮਾ ਘੁੰਮਣ। ਮਿਲੋ ਜੱਗੇ ਨੂੰ।
ਹਾਂ, ਮੈਂ ਘੁੰਮਣ ਆਏ ਹਾਂ।
ਜੱਗੇ ਕਿੱਦਾਂ?
ਵਧੀਆ ਵਧੀਆ, ਠੀਕ ਠਾਕ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਅੱਜ ਤੇ ਛੁੱਟੀ ਹੋਈ ਸਾਡੀ, ਤੇ ਜੱਗੇ ਦੀਆਂ ਤਾਂ ਹੁਣ ਛੁੱਟੀਆਂ ਹੀ ਆ, ਇਹਨੇ ਜਾਣਾ ਇੰਡੀਆ ਥੋੜੇ ਦਿਨਾਂ ਤੱਕ।
ਹਾਂਜੀ ਹਾਂਜੀ। ਮੈਂ ਛੁੱਟੀਆਂ ਮੈਂ ਇੰਡੀਆ ਜਾ ਲੱਗਾ ਲੱਗਾ
ਤੇ ਹੁਣ ਆਏ ਹੋਏ ਅੱਜ ਫਾਰਮਾ,
ਬਾਹਰ ਮੈਂ ਘੁੰਮਣ ਆਏ।
ਦਿਖਾਉਂਦੇ ਤੁਹਾਨੂੰ ਬੈਕ ਕੈਮਰੇ ਨਾਲ ਪੁਰਾਣੀਆਂ ਗਲੀਆਂ ਹੈ।
ਮੈਂ ਕੈਮਰਿਆਂ ਦਿਖਾ ਦੇ ਬਾਹਰ, ਪੁਰਾਣੀਆਂ ਗਲੀਆਂ ਦਿਖਾ ਦੇ।
ਹਾਂ ਲੋ ਬਈ ਦੇਖੋ, ਉੱਪਰ ਲਾਈਨ ਲੱਗੀ ਹੋਈ ਹੈ ਕਿ ਬਿਜਲੀ ਵਾਲੀਆਂ ਬੱਸਾਂ ਵਾਸਤੇ ਨਾ।
ਆ ਬੱਚਿਆਂ ਵਾਸਤੇ।
ਇਹ ਬਾਈ ਗਿਆਰਾਂ ਨੰਬਰ ਬੱਸ ਸਾਡੇ ਵੱਲ ਜਾਂਦੀ, ਛੇ ਨੰਬਰ ਹੈ। ਤਾਂ ਪੁਰਾਣੇ ਮਕਾਨ 'ਚ ਜ਼ਿਆਦਾ ਜਗ੍ਹਾ ਨਾ।
ਹਾਂ, ਤਾਂ ਹੀ ਟਾਈਮ ਦੇ ਘਰ ਜਾਣਾ।
ਹੂੰ
ਹਾਂ ਜੀ ਹਾਂ।
ਲੋ ਬਾਈ ਆ ਪਿਆਸਾ ਫਾਰਮਾਂ ਦਾ। ਚੱਲੀਏ ਅੱਗੇ ਵੀ,
ਹੋਰ ਹੋਰ ਚੱਲੀ ਜਾਂਦਾ।
ਲੱਗੀ ਵੀ ਰੌਣਕ ਮੇਲਾ ਪੂਰਾ।
ਹੋਰ ਹੋਰ।
ਸਾਡੀ ਦੋ ਜਣਿਆਂ ਦੀ ਛੁੱਟੀ ਇਕੱਠੀ ਸੀ ਤਾਂ ਆ ਗਏ ਬਾਈ, ਨਹੀਂ ਕਿੱਥੇ ਆ ਹੁੰਦਾ।
ਹਾਂ ਹਾਂ, ਹਾਂ, ਕਿੱਥੇ ਆ ਗਿਆ।
ਕੱਲਾ ਬੰਦੇ ਦੀ ਜੀ ਨਹੀਂ ਜੀ ਨਹੀਂ ਕਰਦਾ ਜੱਗੇ ਕਿ ਨਹੀਂ।
ਇਹ ਚੱਲਣਾ ਨਹੀਂ ਕਰਨਾ ਕੰਮ ਚੱਲੋ ਤੇ ਜੀ ਹੈ। ਉਹ
ਤੇ ਆਹ ਹੈ ਬਾਈ ਫਰੰਟ ਇਹਦਾ। ਲੋ ਜੀ ਬਾਈ, ਚੱਲਦੀ ਆ ਚੁਆਈ। ਇੱਧਰ ਮਿਲੋ ਹਰਜੀਤ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿੱਦਾਂ ਜੀ?
ਵਧੀਆ ਬਾਈ ਵਧੀਆ, ਠੀਕ ਠਾਕ ਆ।
ਠੰਡ ਹੋ ਗਈ ਨਾ ਮੀਆਂ ਨੂੰ,
ਠੰਡ ਹੋ ਗਈ ਤੇ ਮੁੜ ਕੇ ਵਰਦੀਆਂ ਚੱਕਣੀਆਂ ਪੈ ਗਈਆਂ, ਹੁਣ ਕੋਟੀਆਂ ਪਾਉਣ ਲੱਗ ਗਏ ਤੇ ਮੀਂਹ ਪੈਂਦਾ ਲਗਾਤਾਰ, ਚੌਥਾ ਦਿਨ ਹੈ।
ਹੋਰ ਕੋਟੀਆਂ ਕੱਟੀਆਂ ਪੈਣ ਲੱਗ ਗਈਆਂ ਬਾਈ। ਮੀਂਹ ਪਈ ਜਾਂਦਾ ਰੋਜ਼, ਚੌਥਾ ਦਿਨ ਆ ਬਾਈ, ਚੌਵੀ ਘੰਟੇ ਤਾਂ ਲਗਾਤਾਰ ਹੀ ਪਿਆ ਆ। ਹੁਣ ਫੇਰ ਪੈ ਰਿਹਾ ਮੀਂਹ।
ਮੈਂ ਤਾਂ ਇੱਥੇ ਰੇਨਕੋਟ ਵੀ ਰੱਖ ਰਦਾ, ਕੱਲ ਸ਼ਾਮੀ ਧੁੱਪ ਨਿਕਲ ਆਈ ਸੀ, ਹੁਣ ਲੈ ਕੇ ਨਹੀਂ ਆਇਆ ਮੈਂ।
ਤੂੰ ਲੈ ਕੇ ਨਹੀਂ ਆਇਆ? ਮੈਂ ਤਾਂ ਪੱਕਾ ਰੱਖਿਆ ਵਾ ਬਾਈ ਸਾਈਕਲ ਪਰ, ਇਹਦੇ ਬਿਨਾਂ ਕਾਹ ਜੋਗੇ ਹੋ।
ਉਹ ਮੇਰੇ ਵਾਲਾ ਫਿਰ ਗਿਆ ਹੋਇਆ ਉਹਦੇ ਕੋਲ, ਹੁਣ ਇਹਦੇ ਕੋਲ ਦੂਏ ਨਵੇਂ ਪਰ ਆਉਂਦਾ ਨਹੀਂ ਹੈਗਾ ਰਸਤੇ।
ਹਾਂ, ਹਰਜੀਤ ਦਾ ਸਾਈਕਲ ਬਾਈ ਇੰਜਰ ਹੋਇਆ ਵਾ ਇੱਕ, ਤੇ ਬੈਟਰੀ ਵਾਲਾ ਉਹ ਦਾਖਲ ਕਰਾਇਆ ਵਾ, ਹਲੇ ਆਇਆ ਨਹੀਂ।
ਬੈਟਰੀ ਵਾਲਾ ਦੋ ਦਾਖਲ ਕਰਾਇਆ, ਦੋ ਮਹੀਨੇ ਚੱਲਿਆ, ਦੋ ਮਹੀਨੇ ਹੁਣ ਹੋ ਗਏ ਖੜੇ ਹੋ।
ਹੈਂ, ਠੀਕ ਟਾਈਮ ਹੋ ਗਿਆ।
ਇਹਨੂੰ ਪਾਸਾ।
ਆ ਜਾਓ ਜੀ, ਆ ਜਾਓ, ਪੀਓ ਚਾਹ।
ਹਾਂ ਭਾਈ, ਹੋਈ ਪਾਰਟੀ ਅੱਜ ਕੋਈ?
ਨਾ ਕੱਲ
ਅੱਜ ਹੈ ਨਹੀਂ ਕੋਈ ਤੁਹਾਡੀ ਤੇ ਤੁਸੀਂ ਕੀ ਕਰਨਾ ਯਾਰ, ਇਹ ਸੁੱਤੀਆਂ ਵਧਾਈਆਂ ਦੇਣ ਤੋਂ ਫਿਰਦੇ ਹੋ, ਗਏ ਤਾਂ ਸੁਣੀ ਨਹੀਂ ਕੋਈ।
ਗਿਆ ਤਾਂ ਦੂਜੀ ਦੀ ਕਹਿੰਦਾ ਵੀਰ ਜੀ, ਕਹਿੰਦਾ ਵਧਾਈਆਂ ਨਹੀਂ ਹੋਈਆਂ।
ਆ ਇਹ ਡਿਪਾਰਟਮੈਂਟ ਗਾਈਆਂ ਵਾਲਾ ਭਾਈ, ਇਹ ਮੁੰਡਿਆਂ ਦੀ ਕਰਾ ਇੰਟਰੋਡਕਸ਼ਨ।
ਹਾਂ, ਇਹ ਬਾਈ ਜਿਹੜੀਆਂ ਸੂੰਦੀਆਂ ਨੇ ਉਹਨਾਂ ਵੱਲ, ਬੱਚੀਆਂ ਵੱਲ ਰਜੀ ਚੁਆਈ ਪਰ।
ਇਹ ਵਾਲਾ ਮੁੰਡੇ।
ਅੱਜ ਨੰਬਰ ਬਹੁਤ ਗਲਤ ਹੁੰਦੇ ਆ। ਅੱਜ ਨੰਬਰ ਬਹੁਤ ਦਾ ਉਹ ਵੀ ਪਤਾ ਨਹੀਂ ਕਿਆ ਗੱਲ ਆ, ਅੱਜ ਸਾਰੇ ਨੰਬਰ ਬਹੁਤ ਗਲਤ ਆ। ਕਿਉਂ ਨੰਬਰ ਹੀ ਚੜਿਆ ਹੁਣ ਇਹਦਾ ਪੰਜ ਸੌ ਅੱਸੀ ਆ, ਦੇਖਦਾ ਕਿਤੇ ਇੰਨਾ ਕੁ ਹੋ ਗਿਆ ਵੀ ਚਾਰ ਕੁ ਮਹੀਨੇ ਚ ਹੁਣ ਅਸੀਂ ਨਾ ਲੇਵਾ ਲੈ ਕੇ ਆਣੇ ਵੀ ਨੰਬਰ ਕਿਹੜਾ ਇਹਦਾ।
ਹੂੰ।
ਹਾਂ, ਨੰਬਰ ਹੀ ਗਲਤ ਹੋਏ, ਨੰਬਰ ਚੱਲਦੇ ਚੱਲਦੇ ਨਹੀਂ ਆਏ, ਪਤਾ ਨਹੀਂ ਕਿਆ ਚੱਕਰ ਆ।
ਕੋਈ ਸੈਂਸਰ ਪ੍ਰੋਬਲਮ ਹੋਣੀ ਜ਼ਿਆਦਾ।
ਹਾਂ, ਸੈਂਸਰ ਦੀ ਕੋਈ ਪ੍ਰੋਬਲਮ ਆ। ਚੱਲ ਇੰਨਾ ਕੁ ਫਾਇਦਾ ਵੀ ਉਹਨਾਂ ਨੇ ਲੇਵੇ ਦੀ ਪਛਾਣ ਹੋ ਗਈ, ਦੇਖ ਕੇ ਨੰਬਰ ਇੱਥੇ ਜਾਣਾ ਬਾਈ, ਇੱਕ ਤਸੱਲੀ ਕਰਨੀ ਵੀ ਹੋਈ ਆ।
ਹੂੰ।